It's your bolly holly baba.
ਤਾਂ ਮੈਂ ਗੱਲਬਾਤ ਕਰਨਾ ਚਾਹੁੰਦੀ ਸੀ ਜਿਹੜਾ ਮੋਹਾਲੀ ਰੇਪ ਕੇਸ ਹੋਇਆ, ਕਿਸੇ ਨੌਜਵਾਨ ਵੱਲੋਂ ਕਿਸੇ ਕੁੜੀ ਦੇ ਲਿਫਟ ਮੰਗਣ ਤੇ ਉਹਨੂੰ ਸੁੰਨਸਾਨ ਜਗ੍ਹਾ ਤੇ ਜੰਗਲੀ ਏਰੀਏ 'ਚ ਜਾ ਕੇ ਉਹਦਾ ਰੇਪ ਕਰ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਬੋਲੀ ਹੋਲੀ ਬਾਬਾ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ, ਕੁਝ ਸਮਾਂ ਪਹਿਲਾਂ ਲੁਧਿਆਣਾ ਵਿਖੇ ਇੱਕ ਸਮੂਹਕ ਬਲਾਤਕਾਰ ਦਾ ਕੇਸ ਸਾਹਮਣੇ ਆਇਆ ਸੀ, ਜਿਸ ਨੇ ਇਨਸਾਨੀਅਤ ਨੂੰ ਤਾਰ-ਤਾਰ ਕਰ ਦਿੱਤਾ ਸੀ। ਸੋ ਦੋਸਤੋ, ਹੁਣ ਇੱਕ ਤਾਜ਼ਾ ਘਟਨਾ ਫਿਰ ਹੋਈ ਆ ਮੋਹਾਲੀ ਵਿਖੇ, ਜਿੱਥੇ ਇੱਕ ਨੌਜਵਾਨ ਨੇ ਇੱਕ ਕੁੜੀ ਨੂੰ ਲਿਫਟ ਦੇਣ ਦੇ ਬਹਾਨੇ ਉਸ ਦਾ ਰੇਪ ਕਰ ਦਿੱਤਾ। ਤੇ ਦੋਸਤੋ, ਇਸ ਪੂਰੀ ਘਟਨਾ ਦੀ ਜਾਣਕਾਰੀ ਪੰਜਾਬੀ ਸਿੰਗਰ anmol gagan maan ਨੇ ਲਾਈਵ ਹੋ ਕੇ ਆਪਣੇ ਇੰਸਟਾਗ੍ਰਾਮ ਅਕਾਊਂਟ ਰਾਹੀਂ ਦਿੱਤੀ ਆ। ਸੋ ਦੋਸਤੋ, ਆਓ ਸਭ ਤੋਂ ਪਹਿਲਾਂ ਆਪਾਂ anmol gagan maan ਜੀ ਦੀ ਉਹ ਵੀਡੀਓ ਦੇਖ ਲੈਂਦੇ ਹਾਂ, ਜਿਸ ਵਿੱਚ ਉਹਨਾਂ ਨੇ ਇਸ ਰੇਪ ਕੇਸ ਬਾਰੇ ਪੂਰੇ ਵਿਸਤਾਰ ਵਿੱਚ ਦੱਸਿਆ ਤੇ ਨਾਲ ਦੀ ਨਾਲ ਉਹਨਾਂ ਨੇ ਉਸ ਰੇਪਿਸਟ ਦਾ ਇੱਕ ਸਕੈਚ ਵੀ ਜਾਰੀ ਕੀਤਾ। ਉਸ ਦੀ ਫੋਟੋ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪਾਈ ਆ। ਸੋ ਆਓ ਦੋਸਤੋ, ਆਪਾਂ anmol gagan maan ਜੀ ਦੀ ਵੀਡੀਓ ਦੇਖੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਗੱਲਬਾਤ ਕਰਨਾ ਚਾਹੁੰਦੀ ਸੀ ਜਿਹੜਾ ਮੋਹਾਲੀ ਰੇਪ ਕੇਸ ਹੋਇਆ, ਕਿਸੇ ਨੌਜਵਾਨ ਵੱਲੋਂ ਕਿਸੇ ਕੁੜੀ ਦੇ ਲਿਫਟ ਮੰਗਣ ਤੇ ਉਹਨੂੰ ਸੁੰਨਸਾਨ ਜਗ੍ਹਾ ਤੇ ਜੰਗਲੀ ਏਰੀਏ 'ਚ ਜਾ ਕੇ ਉਹਦਾ ਰੇਪ ਕਰ ਦਿੱਤਾ ਗਿਆ। ਬੜੀ ਸ਼ਰਮਨਾਕ ਗੰਦੀ ਹਰਕਤ ਹੈ। ਦਿਨ ਬਾ ਦਿਨ ਸਾਡੀ ਪੰਜਾਬ 'ਚ ਇੱਕ ਇਹੋ ਜਿਹੇ ਕੰਮ ਹੁੰਦੇ ਆ, ਜਿੱਥੇ ਸੂਰਬੀਰਾਂ ਦੀ, ਗੁਰੂਆਂ ਪੀਰਾਂ ਦੀ ਧਰਤੀ ਤੇ ਇਹੋ ਜਿਹੇ ਕੰਮ ਹੋ ਰਹੇ ਆ, ਕਿੱਥੇ ਅਸੀਂ ਸੇਫ ਮਹਿਸੂਸ ਕਰ ਲਾਂਗੇ? ਪਹਿਲੀ ਗੱਲ ਤਾਂ ਕੁੜੀਆਂ ਨੂੰ ਕਦੀ ਅਣਜਾਣ ਬੰਦੇ ਨਾਲ ਨਾ ਬੈਠੋ। ਕਿਸੇ ਬੰਦੇ ਨੇ ਤੁਹਾਨੂੰ ਐਡਰੈਸ ਪੁੱਛਿਆ, ਉਹਦੇ ਨਾਲ ਅਸੀਂ ਕਿਸੇ ਬੰਦੇ ਨੂੰ ਬੁਲਾਉਣ ਤੋਂ ਪਹਿਲਾਂ ਵੀ ਅਣਜਾਣ ਬੰਦੇ ਨੂੰ ਅਸੀਂ 100 ਵਾਰੀ ਸੋਚਦੇ ਹਾਂ, ਨਾ ਬੈਠੋ ਕਿਸੇ ਨੇ ਤਾਂ। ਤੁਹਾਨੂੰ ਨਹੀਂ ਪਤਾ ਸਾਹਮਣੇ ਵਾਲੇ ਦੀ ਕਿਹੋ ਜਿਹੀ ਸੋਚ ਹੈ, ਚੰਗੀ ਸੋਚ ਹੈ, ਮਾੜੀ ਸੋਚ ਹੈ। ਸੋ ਬਹੁਤ ਸ਼ਰਮ ਆ ਰਹੀ ਹੈ। ਉਹਦੇ ਸਕੈਚ ਜਾਰੀ ਕੀਤੇ ਗਏ ਨੇ, ਸਕੈਚ ਜਾ ਕੇ ਸੋਸ਼ਲ ਮੀਡੀਆ ਉੱਤੇ ਫੋਲੋ ਕਰੇ, ਬੰਦਾ ਲੱਭੋ। ਇਹੋ ਜਿਹੀ ਸਕੈਚ ਮੈਂ ਪੋਸਟ ਕਰਦੀ ਹਾਂ ਆਪਣੇ ਪੇਜ ਉੱਪਰ ਵੀ। ਸੋ ਪੁਲਿਸ ਨੂੰ ਵੀ ਜਲਦੀ ਐਕਸ਼ਨ ਲੈਣਾ ਚਾਹੀਦਾ ਸੀ। ਸੁਣਨ ਚ ਆਇਆ ਕਿ ਬੜੀ ਲੇਟ ਐਕਸ਼ਨ ਲਿਆ ਗਿਆ ਇਸ ਚੀਜ਼ ਉੱਪਰ।
ਸੋ ਦੋਸਤੋ, ਜਿਵੇਂ ਤੁਸੀਂ ਗਗਨ anmol maan ਦੀ ਵੀਡੀਓ ਦੇਖੀ, ਜਿਸ ਵਿੱਚ ਉਹਨਾਂ ਨੇ ਰੇਪਿਸਟ ਬਾਰੇ ਪੂਰੀ ਜਾਣਕਾਰੀ ਦਿੱਤੀ। ਸੋ ਦੋਸਤੋ, ਜਿਸ ਵੀ ਇਨਸਾਨ ਨੇ ਇਹ ਕੰਮ ਕੀਤਾ, ਬਹੁਤ ਹੀ ਸ਼ਰਮਨਾਕ ਹਰਕਤ ਕੀਤੀ ਹੈ। ਇਸ ਤਰ੍ਹਾਂ ਦੇ ਕੰਮਾਂ ਨਾਲ ਵਾਕਈ ਹੀ ਇਨਸਾਨੀਅਤ ਤਾਰ-ਤਾਰ ਹੋ ਜਾਂਦੀ ਹੈ। ਅਜਿਹੇ ਲੋਕਾਂ ਤੋਂ ਹਮੇਸ਼ਾ ਸਾਨੂੰ ਸੁਚੇਤ ਰਹਿਣਾ ਚਾਹੀਦਾ, ਦੂਰ ਰਹਿਣਾ ਚਾਹੀਦਾ, ਤਾਂ ਜੋ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ। ਸੋ ਦੋਸਤੋ, ਤੁਹਾਡਾ ਇਸ ਵੀਡੀਓ ਬਾਰੇ ਕੀ ਰਾਏ ਆ? ਤੁਸੀਂ ਉਸ ਰੇਪਿਸਟ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਇਸ ਵੀਡੀਓ ਦੇ ਨੀਚੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਉਹ ਵੀ ਇਸ ਤਰ੍ਹਾਂ ਦੇ ਲੋਕਾਂ ਤੋਂ ਸੁਚੇਤ ਰਹਿ ਸਕਣ, ਅਵੇਅਰ ਰਹਿ ਸਕਣ। ਤੇ ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।